ਇਹ ਕੋਕਾ ਸਾਡੇ ਕੋਲ।
ਬਿੱਟੂ ਨਹੀਂ ਬੜਾ ਸੇਵਾਦਾਰ ਦੀ।
ਹਾਂ, ਕਿਵੇਂ ਚੰਦ? ਕਿਵੇਂ ਆ?
ਠੀਕ ਆ।
3 ਕਿੱਲੇ ਦੀਆਂ ਪਾ।
ਫੇਰ ਹੋਰ ਪਾ ਲਾ, ਜੇ ਬੰਦੇ ਉਦੋਂ ਬਹਿਣਗੇ, ਜੇ ਉਹ ਵਾਲੀ ਬਣਾਉਣੇ ਤਾਂ।
ਅੱਧੀ ਕਿੱਲੇ ਆ ਓਏ।
ਬਣਾਉਣਾ ਪੈਣਾ ਨਾ।
ਡਾਕਟਰ ਸਾਹਿਬ, ਜਸਪਿੰਦਰ ਨਾਲ ਲੈ ਜਾ, ਨਾਲ ਸਕੂਟਰੀ ਲੈ ਆ। ਤੇ ਤੂੰ ਹੋ ਗਿਆ ਕੁਲਜੀਤ।
ਸਿਸਾਂ ਦੇ ਸਾਹੁ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਜੀ ਸੋਰਠ।
ਠੀਕ।
ਪਹਿਲਾ ਦੂਜੀ ਮਾਇਆ ਜਗਤ ਇਕ ਵਾਸ। ਕਾਮ ਕ੍ਰੋਧ ਹੈ ਏਕ ਨਿਰੰਜਨ ਸੋਈ। ਰਹਾਉ। ਦੂਜੀ
ਹਾਂਜੀ, ਇਹ ਤੰਬੂ ਲੱਗ ਰਿਹਾ ਰਾਤ ਵਾਸਤੇ। ਆਏ ਨਹੀਂ, ਇਹਨੂੰ ਆਏ ਕਰ। ਆਏ ਬੰਦ, ਚੁੱਪ ਕਰਕੇ ਬਸ।
ਗਉੜੀ ਮਹੱਲਾ।
ਹੁਣ ਇਹ ਕਿਹਨੇ ਜਗਾਤਾ ਸਾਰਾ ਕੁਝ? ਲਾਈਟਾਂ।
ਆਹ ਵੇਖੀ ਬਾਕਸਰ, ਮੈਂ ਵੇਖ ਕੇ ਘੁੰਮ।
ਗੁਰ ਸਬਦੈ ਮੇਲਾ ਤਾਂ ਤਿਲ ਰਾਵੀ। ਲਾਹਾ ਨਾਮ ਸੰਸਾਰੇ, ਨਾਨਕ ਕਾਮਣ ਕਹਾ ਪਿਆਰੀ।
ਨਾ ਮੇਰੇ ਬੜਾ ਸਾਫ ਆ।
ਜਾਂ ਹਰ ਸਾਰੇ
ਨੌ ਖੰਡ ਪ੍ਰਿਥਮੀ ਫਿਰੈ ਚਿਰ ਜੀਵੈ, ਮਾ ਮਤ ਸਾਧਨ। ਗੁਰਮੁਖ ਨਾਮ ਜਪਤ ਤੇ ਉਠੈ ਸੋ ਮਨ ਹਰ ਕੀ ਨਾਮ ਕੀ ਮਹਿਮਾ। ਘੀਏ ਕਾ ਪਿਆ ਮੋਹਿ ਵਿਆਪੈ ਮਾਇਆ ਜਾਲ।
ਚਮਚੇ ਵਾਲਾ ਚਮਚਾ ਚੱਕ।
ਅਵਰ ਨ ਕੂਤਾ ਕਰੀ ਜਗ ਜਾਣੈ, ਗੋਬਿੰਦ ਭਜਨ ਹੋਇ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸਰਨੀ ਪਰੈ।
ਪੌਜ਼ ਕੀਤੀ ਵੀ ਆ।
ਮਨ ਆਪਣੇ ਤੇ ਬ੍ਰਹਮ ਕਾ
ਫੇਰ।
ਤੂੰ ਉਦੋਂ ਘਰੇ ਹੀ ਵੜਿਆ ਸੀ, ਮੈਂ ਕੋਈ ਨਹੀਂ, ਇੱਕ ਅੱਧੇ ਮਿੰਟ ਚ ਆ ਜਾਂਦਾ, ਇੱਥੇ ਪ੍ਰਸ਼ਾਦਾ ਤਾਂ ਉਹਨੇ ਵੀ ਛਕਿਆ ਹੋਊ, ਇੱਥੇ
ਹੁਕਮਾਂ
ਕਹੀ ਨ ਜਾਈ, ਨਾਨਕ ਰਹਿਆ ਸਤ ਸਮਾਈ। ਪ੍ਰਭ ਸੰਤ ਦੀਨ ਦਿਆਲ, ਭਗਤ ਵਚਨ ਸਦਾ ਕਿਰਪਾਲ। ਭਗਤ ਭਾਇ ਲਾਵੈ ਮਨ ਹੀਤ, ਨਿਰਗੁਣਿਆਰ।
ਬੰਦਿਆਂ ਦੀ ਚੱਜ ਨਾਲ।
ਆਪਨ ਖੇਲ ਆਪ ਵਿਚਾਰ, ਨਾਨਕ ਕਰਮਿ ਆਪ ਵਿਚਾਰ। ਆਏ ਜਬ ਆਪੇ ਆਪ।
ਉਹਦੇ ਗੱਲ ਜੱਗੇ ਦੇ ਕਹਿਣ ਨੂੰ ਹੁਣ ਤਾਂ 45 ਚ ਆ ਵੜੇ, ਹੁਣ ਨਹੀਂ ਕੱਚ ਹਜਮ ਹੁੰਦਾ। 40 ਤੋਂ ਥੱਲੇ ਤਾਂ ਭਲਾ ਕੱਚ।
ਆਹੀ ਕਵੇ ਖੀਰ ਪਾਈ ਕਾਜੜ ਦਾ ਕਵੇ ਨਾ ਮੈਂ ਤੂੰ ਖੀਰ ਪਾਈ ਓਏ।
ਖੀਰੀ ਦਾ ਉਹਦੇ ਕੇਲਾ ਦਾ ਟਮਾਟਰ ਤੇ ਖੀਰ
ਇਹ ਗਾਸਨ ਗੁਰੂ ਨੂੰ ਤੇਰਾ ਡੈਡੀ ਠੀਕ ਆ?
ਸਵਾਦ ਸੀ।
ਹੂੰ, ਠੀਕ ਹੈ ਜੀ। ਮੈਂ ਗੇੜਾ ਮਾਰਿਆ ਨਹੀਂ, ਮੈਂ ਤਾਂ ਕਹਿੰਦੇ ਵੀ ਢਿੱਲੇ ਜਿਹੇ ਹੀ ਆ।
ਕੈਮਰਾ ਉਹ ਘਲਾਉਣਾ ਹੁੰਦਾ ਸੱਤੀ ਨੂੰ ਪਤਾ ਵਾ।